ਦੇਵੀਵਾਲਾ ਰੋਡ ਤੇ ਚੌਦ੍ਹਵਾਂ ਅਖੰਡ ਪਾਠ ਦਾ ਭੋਗ ਪਾਏ ਗਏ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਾਲ ਤਰ੍ਹਾਂ ਵਾਰਡ ਨੰਬਰ ਸੱਤ ਤੇ ਵਾਰਡ ਨੰਬਰ ਅੱਠ ਦੇ ਜਿਹੜੇ ਬੜੀ ਆਪਣੇ ਸੋਸ਼ਲ ਵਰਕਰ ਵੀ ਹੈ, ਸਾਰੇ ਸੱਜਣ ਮਿੱਤਰ ਇੱਥੇ ਪਾਠ ਰਖਾਉਂਦੇ ਆ ਤੇ ਬਹੁਤ ਵਧੀਆ ਮਾਹੌਲ ਸਿਰਜਿਆ ਜਾਂਦਾ, ਵੇਖਿਆ ਜਾਂਦਾ। ਪਹਿਲਾਂ ਹੀ ਪਿਛਲੇ ਸਾਲ ਵੀ ਆਏ ਸੀ ਇੱਥੇ, ਮਾਨਯੋਗ ਸਪੀਕਰ ਸਾਹਿਬ ਵੀ ਸੁਬਾਹ ਇੱਥੇ ਗੇੜਾ ਮਾਰ ਕੇ ਗਏ ਆ, ਮਿਲ ਕੇ ਗਏ ਆ ਇਹਨਾਂ ਨੂੰ। ਬਾਕੀ ਜੋ ਅਸੀਂ ਅ, ਗੱਲ ਕਰਾਂਗੇ ਸਾਡੇ ਪੰਜਾਬ ਸਰਕਾਰ ਦੀ, ਵਾਰਡ ਨੰਬਰ ਸੱਤ ਦੇ ਜਿਹੜੇ ਕੰਮ ਪੈਂਡਿੰਗ ਸੀਗੇ ਉਹ ਸ਼ੁਰੂ ਕਰਤੇ ਗਏ ਆ। ਅਗਲੇ ਹਫਤੇ ਗਲੀ ਨੰਬਰ ਦਸ ਤੇ ਗਿਆਰਾਂ ਸ਼ੁਰੂ ਹੋ ਜਾਊਗੀ ਤੇ ਵਾਰਡ ਨੰਬਰ ਅੱਠ ਦੇ ਕੁਝ ਕੰਮ ਰਹਿ ਗਏ ਆ, ਉਹ ਵੀ ਅਸੀਂ, ਅ, ਬਹੁਤ ਜ਼ਰੂਰੀ ਕਰਨ ਜਾ ਰਹੇ ਹਾਂ।
ਜੋ ਅੱਜ ਸਾਂਝਾ ਪ੍ਰੋਗਰਾਮ ਕਰਾਇਆ ਗਿਆ ਦੇਵੀਵਾਲਾ ਰੋਡ ਤੇ, ਦੋ ਤਿੰਨ ਮੌਤਾਂ ਨਸ਼ੇ ਨਾਲ ਹੋ ਚੁੱਕੀਆਂ, ਕੀ ਇਸ ਦਾ ਪ੍ਰਭਾਵ, ਅੱਜ ਅਖੰਡ ਪਾਠ ਦਾ ਪ੍ਰਭਾਵ ਬੱਚਿਆਂ ਤੇ ਪਵੇਗਾ ਜੋ ਨਸ਼ੇ ਤੋਂ ਰਹਿਤ ਹੋਣਗੇ?
ਬਿਲਕੁਲ ਜੀ ਬਿਲਕੁਲ। ਵੇਖੋ, ਜੋ ਸਾਡੇ ਮਾਨ ਸਾਹਿਬ ਹੈ, ਉਹਨਾਂ ਦੀ ਸੋਚ ਹੈ ਵੀ ਵੇਖੋ, ਕੰਮ ਸਰਕਾਰਾਂ ਸਾਰੀਆਂ ਹੀ ਕਰਦੀਆਂ, ਪਰ ਜਿਹੜਾ ਇਹ ਕੰਮ ਹੈ ਨਸ਼ੇ ਛੁਡਾਉਣ ਵਾਲਾ, ਇਹ ਪੁੰਨ ਦਾ ਕੰਮ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹ 'ਚ ਵੱਧ ਚੜ੍ਹ ਕੇ ਹਿੱਸਾ ਪਾਓ, ਵੱਧ ਚੜ੍ਹ ਕੇ ਸਾਥ ਦਿਓ। ਜਿੱਥੇ ਅੱਜ ਸਰਕਾਰ ਵਧੀਆ ਡਾਈਟ, ਵਧੀਆ ਬੈੱਡ ਮਰੀਜ਼ਾਂ ਨੂੰ ਜੋ ਨਸ਼ੇ ਲੱਗ ਗਏ ਆ, ਮਰੀਜ਼ ਬਣ ਚੁੱਕੇ ਆ, ਉਹਨਾਂ ਨੂੰ ਵਧੀਆ ਡਾਈਟ ਮਿਲ ਰਹੀ ਹੈ। ਬਹੁਤ ਲੋਕ ਨਸ਼ਾ ਛੱਡ ਵੀ ਚੁੱਕੇ ਆ। ਬਾਕੀ ਜਿਹੜੇ ਤਸਕਰ ਆ, ਉਹਨਾਂ ਨੂੰ ਵੀ ਫੜ ਕੇ ਅੰਦਰ ਹੀ ਕੀਤਾ ਜਾ ਰਿਹਾ ਤੇ ਕਰਦੇ ਰਵਾਂਗੇ।
ਹਾਂਜੀ ਹਨੀ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਦੇਵੀਵਾਲਾ ਰੋਡ ਨਗਰ ਨਿਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ। ਔਰ ਇਸ ਮੌਕੇ ਸ੍ਰੀ ਨਵ ਦੁਰਗਾ ਭਜਨ ਮੰਡਲੀ, ਜੋ ਕਿ ਪਹਿਲੀ ਬਿਆਲੀ ਸਾਲਾਂ ਤੋਂ ਸ਼ਹਿਰ ਕੋਟਕਪੂਰਾ ਵਿੱਚ ਮਹਾਮਾਈ ਦੇ ਜਾਗਰਣ ਚੌਂਕੀਆਂ ਕਰ ਰਹੇ ਆ, ਤੇ ਉਹਨਾਂ ਵੱਲੋਂ ਅੱਜ ਬੂਟੇ ਵੰਡੇ ਗਏ। ਤਾਂ ਸਰਪ੍ਰਸਤ ਮਹੰਤ ਜੰਡ ਸਿੰਘ ਜੀ, ਚੇਅਰਮੈਨ ਪਵਨ ਸੇਠੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠਾਂ ਅੱਜ ਸਮੂਹ ਸੁਸਾਇਟੀ ਵੱਲੋਂ ਬੂਟੇ ਵੰਡੇ ਗਏ।
ਇਸ ਜੋ ਅੱਜ ਕੱਲ੍ਹ ਨਸ਼ੇ ਦਾ ਰੁਝਾਨ ਚੱਲ ਰਿਹਾ, ਕੀ ਅੱਜ ਜਿਹੜਾ ਇੱਥੇ ਸਾਂਝਾ ਪ੍ਰੋਗਰਾਮ ਕੀਤਾ ਗਿਆ ਹੈ, ਉਹਦੇ ਤੇ ਬੱਚਿਆਂ ਨੂੰ ਕੋਈ ਅਸਰ ਪਊਗਾ, ਕੋਈ ਸਿੱਖਿਆ ਮਿਲੂਗੀ?
ਹਾਂਜੀ, ਹੁਣ ਅਸੀਂ ਪਲੈਨਿੰਗ ਬਣਾ ਰਹੇ ਆ ਕਿ ਸੁਸਾਇਟੀ ਵੱਲੋਂ ਔਰ ਪੱਤਰਕਾਰ ਜਿੰਨੇ ਵੀ ਵੀਰ ਆ, ਉਹਨਾਂ ਵੱਲੋਂ ਮਿਲ ਕੇ ਅਸੀਂ ਨਸ਼ਾ ਮੁਹਿੰਮ ਜਿਹੜੀ ਸਰਕਾਰ, ਪੰਜਾਬ ਸਰਕਾਰ ਵੱਲੋਂ ਚੱਲ ਰਹੀ ਆ, ਉਹਦੇ ਵਿਸ਼ੇ ਤੇ ਆਪਾਂ ਇੱਕ ਸ਼ਹਿਰ ਵਿੱਚ ਆਪਾਂ ਮੋਟੀਵੇਟ ਕਰਾਂਗੇ।
ਹਲੇ ਜੀ, ਅੱਜ ਦੇਵੀਵਾਲਾ ਰੋਡ ਤੇ ਅਖੰਡ ਪਾਠ ਦਾ ਭੋਗ ਪਾਏ ਗਏ ਆ ਔਰ ਨਵ ਦੁਰਗਾ ਭਜਨ ਮੰਡਲੀ ਵੱਲੋਂ ਅੱਜ ਬੂਟੇ ਵੰਡੇ ਗਏ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਅੱਜ ਸ਼੍ਰੀ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਮਹਾ ਅ, ਹਾਜ਼ਰੀ ਦੇ ਵਿੱਚ ਜਿੰਨੀ ਵੀ ਸਾਰੀ ਸੰਗਤ ਆਈ ਹੈ, ਅ, ਕਿਉਂਕਿ ਇਹ ਜਿਹੜਾ ਹਰ ਸਾਲ ਹੀ ਮਹਾਰਾਜ ਦਾ ਜਿਹੜਾ ਪਾਠ ਪ੍ਰਕਾਸ਼ ਇੱਥੇ ਕਰਵਾਇਆ ਜਾਂਦਾ ਕਮੇਟੀ ਦੇ ਵੱਲੋਂ, ਨਵ ਦੁਰਗਾ ਭਜਨ ਮੰਡਲੀ ਹੋ ਗਈ, ਰਿਸ਼ਵ ਜੀ ਹੋ ਗਏ, ਸਾਡੇ ਚੰਨਾ ਜੀ ਹੋ ਗਏ, ਜਾਂ ਜਿੰਨੀ ਵੀ ਇਹ ਕਮੇਟੀ ਹੈਗੀ, ਚਾਹੇ ਬਾਬਾ ਜੀ- ਜੀਵਨ ਸਿੰਘ ਨਗਰ ਦੀ ਕਮੇਟੀ ਦੇ ਮੈਂਬਰਸ ਹੈਗੇ ਆ, ਚਾਹੇ ਦੇਵੀਵਾਲਾ ਰੋਡ ਦੀ ਸਮੁੱਚੀ ਟੀਮ ਹੈ, ਇਹ ਹਰ ਸਾਲ ਹੀ ਮਿਲ ਕੇ ਜਿਹੜਾ ਹੈਗਾ ਇੱਥੇ ਅਖੰਡ ਪਾਠ ਪ੍ਰਕਾਸ਼ ਕਰਵਾਉਂਦੇ ਆ। ਔਰ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਤਿੰਨ ਦਿਨ ਤੋਂ ਜੋ ਜੋ ਅਖੰਡ ਪਾਠ ਚੱਲ ਰਹੇ ਸੀਗੇ, ਉਸ ਅਖੰਡ ਪਾਠ ਦੇ ਵਿੱਚ ਦਿਨ ਰਾਤ ਜਿਹੜੇ ਹੈਗੇ ਲੰਗਰ ਚੱਲੇ ਹੈਗੇ ਆ। ਲੰਗਰਾਂ ਤੋਂ ਬਾਅਦ ਅੱਜ ਜਿੰਨੀ ਵੀ ਸੰਗਤ ਦੇ ਵਿੱਚ ਸੇਵਾਦਾਰ ਆਏ ਸੀਗੇ, ਉਹਨਾਂ ਸੇਵਾਦਾਰਾਂ ਨੂੰ ਉਹਨਾਂ ਦੀ ਸੇਵਾ ਦੇ ਚੱਲਦਿਆਂ ਚੱਲਦਿਆਂ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ। ਸਨਮਾਨ ਦੇ ਨਾਲ ਨਾਲ ਅੱਜ ਬੂਟੇ ਵੰਡੇ ਗਏ ਹੈਗੇ ਆ।
ਕਮੇਟੀ ਦੇ ਵੱਲੋਂ ਔਰ ਅ, ਜਸਪ੍ਰੀਤ ਹੋ ਗਈ, ਅ, ਭੈਣ ਹੋ ਗਈ ਸਾਡੀ, ਜਾਂ ਇੱਥੇ ਮੁੰਡਾ ਆਪਣਾ ਬੂਟਾ ਹੈਗਾ, ਬਾਈ ਵਜ਼ੀਰ ਜੀ ਹੁਰੀ, ਕਾਲੇ ਹੁਰੀ, ਜਿੰਨੇ ਵੀ ਕਮੇਟੀ ਮੈਂਬਰ ਆ, ਅੱਜ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦਿਆਂ ਨੇ ਵੀ ਇੱਥੇ ਹਾਜ਼ਰੀ ਲਵਾਈ ਹੈ, ਕਿਉਂਕਿ ਇਹ ਜਿਹੜੇ ਭੈਣ ਭਰਾ ਹੈਗੇ ਆ, ਬੱਚੇ ਆ, ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ, ਇਹ ਸਾਰੀ ਦੀ ਸਾਰੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ, ਮਿਲ ਕੇ ਇੱਕ ਸਮਾਜ ਨੂੰ ਜਿਵੇਂ ਬੰਦਾ ਇੱਕ ਮਾਲਾ ਦੇ ਵਿੱਚ ਪਰੋਂਦਾ, ਇਕੱਠੇ ਕਰਨ ਦੀ ਅੱਜ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਗੁਰੂ ਘਰ ਦੀਆਂ ਜਿਹੜੀਆਂ ਸੰਗਤਾਂ ਹੈਗੀਆਂ ਜਾਂ ਗੁਰੂ ਘਰ ਦੇ ਸਥਾਨਾਂ ਦੇ ਉੱਤੇ ਹੀ ਇਹ ਸਾਰੇ ਭੈਣ ਭਰਾ ਇਕੱਠੇ ਹੁੰਦੇ ਆ। ਔਰ ਇੱਥੋਂ ਅੱਜ ਏਕਤਾ ਦਾ ਪ੍ਰਤੀਕ ਦਿੰਦੇ ਹੋਏ, ਏਕਤਾ ਦਾ ਇੱਕ ਨਿਸ਼ਾਨੀ ਦਿੰਦੇ ਹੋਏ, ਸਾਰੇ ਹੀ ਸੰਗਤਾਂ ਨੇ ਮਿਲ ਕੇ, ਨੌਜਵਾਨ ਵੀਰਾਂ ਨੇ ਮਿਲ ਕੇ ਜਿਹੜਾ ਹੈਗਾ ਬਹੁਤ ਵੱਡਾ ਇਹ ਕਾਰਜ ਅੱਜ ਜਿਹੜਾ ਹੈਗਾ ਅ, ਰਚਾਇਆ ਔਰ ਅੱਜ ਅਖੰਡ ਪਾਠ ਦੇ ਭੋਗ ਪਾਏ ਗਏ ਆ। ਔਰ ਅਖੰਡ ਪਾਠ ਦੇ ਭੋਗ ਤੋਂ ਬਾਅਦ ਅੱਜ ਜਿਹੜਾ ਲੰਗਰ ਵਰਤ ਰਿਹਾ ਹੈ ਔਰ ਇਹਦੇ ਵਿੱਚ ਅੱਜ ਬੂਟਿਆਂ ਦਾ ਵੀ ਲੰਗਰ ਜਿਹੜਾ ਹੈ ਵਰਤਾਇਆ ਗਿਆ। ਸੋ ਸਾਰੀਆਂ ਸੰਗਤਾਂ ਦਾ, ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਜਿਹੜੇ ਸੇਵਾਦਾਰ ਇਸ ਐਡ ਮਹਾਨ ਕਾਰਜ ਨੂੰ ਇਕਮੁੱਠ ਹੋ ਕੇ ਕਰਦੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ
ਸਾਡੇ ਸਿਮਰਨ ਸਿੰਘ ਐਮਸੀ ਸਾਹਿਬ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਕਿਰਪਾ ਕਰਕੇ ਆਓ, ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰੋ। ਨਾਲ ਦੀ ਨਾਲ ਹੀ ਗੁਰੂ ਸਾਹਿਬਾਨ ਆਪਾਂ ਗੁਰੂ ਕੇ ਸਥਾਨਾਂ ਨੂੰ ਲੈ ਕੇ ਜਾਣੇ ਨੇ। ਸਿਮਰਨ ਸਿੰਘ ਐਮਸੀ ਸਾਹਿਬ, ਕਿਰਪਾ ਕਰਕੇ ਗੁਰੂ ਚਰਨਾਂ ਵਿੱਚ ਜਲਦੀ ਤੋਂ ਜਲਦੀ ਪਹੁੰਚੋ, ਆਪਣਾ ਸਿਰਪਾਉ ਪ੍ਰਾਪਤ ਕਰੋ ਤਾਂ ਕਿ ਜੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੋ ਗਈ ਹੈ, ਪਾਤਸ਼ਾਹ ਸਥਾਨਾਂ ਤੇ ਪਹੁੰਚਣਗੇ।
ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਸੋ ਆਓ ਨੌਜਵਾਨ ਵੀਰ,
ਭਜਨ ਮੰਡਲੀ ਨੇ ਜੋ ਵੀ
ਜੋੜੇ ਪਾਸੇ ਕਰਨ ਦੀ ਕਿਰਪਾਲਤਾ ਕਰੋ, ਪਾਤਸ਼ਾਹ ਆਪਣੇ ਨਿਜ ਘਰ ਜਾ ਰਹੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਬਹੁਤ ਧੰਨਵਾਦ ਆਪ ਜੀ ਦਾ।